ਤਾਂ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਗੁਰਦਾਸਪੁਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਫਾਰਚੂਨਰ ਕਾਰ ਨੂੰ ਟਿੱਪਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ। ਤਾਂ ਇਹ ਨੈਸ਼ਨਲ ਹਾਈਵੇ ਤੇ ਵੱਡਾ ਹਾਦਸਾ ਵਾਪਰਿਆ। ਗੁਰਦਾਸਪੁਰ ਆ ਰਹੀ ਸੀ ਕਾਰ, ਜਿਸ ਸਮੇਂ ਇਹ ਗੁਰਦਾਸਪੁਰ ਤੋਂ ਬਟਾਲਾ ਜਾ ਰਹੀ ਸੀ ਫਾਰਚੂਨਰ ਕਾਰ, ਜੋ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਇਹ ਨਬੀਪੁਰ ਸਾਈਡ ਤੋਂ ਆ ਰਹੇ ਇੱਕ ਟਿੱਪਰ ਚਾਲਕ ਨੇ ਫਾਰਚੂਨਰ ਕਾਰ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਿਹੜਾ ਕਿ ਟਿੱਪਰ ਦੇ ਵੱਲੋਂ ਟੱਕਰ ਮਾਰੀ ਗਈ ਫਾਰਚੂਨਰ ਕਾਰ ਨੂੰ, ਤਾਂ ਫਾਰਚੂਨਰ ਦਾ ਜੋ ਡਰਾਈਵਰ ਸੀ ਉਸ ਦੀ ਜਾਨ ਬਾਲ-ਬਾਲ ਬਚ ਗਈ। ਹਾਲਾਂਕਿ ਕਾਰ ਕਾਫੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ, ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ ਔਰ ਮੌਕੇ ਦੇ ਉੱਤੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਕਾਰ ਚਾਲਕ ਹੈ ਉਸ ਨੂੰ ਬਚਾਇਆ ਜਾਂਦਾ। ਹਾਲਾਂਕਿ ਜਿਹੜਾ ਜਦੋਂ ਲੋਕ ਇੱਥੇ ਇਕੱਠੇ ਹੋ ਜਾਂਦੇ ਤਾਂ ਜਿਹੜਾ ਟਿੱਪਰ ਦੇ ਵਿੱਚ ਡਰਾਈਵਰ ਮੌਜੂਦ ਸੀ ਤਾਂ ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬੱਬਰੀ ਬਾਈਪਾਸ ਨੇੜੇ ਇਹ ਹਾਦਸਾ ਵਾਪਰਦਾ ਹੈ ਔਰ ਗੁਰਦਾਸਪੁਰ ਤੋਂ ਬਟਾਲਾ ਜਾ ਰਹੀ ਸੀ ਫਾਰਚੂਨਰ ਕਾਰ, ਜਦੋਂ ਕਿ ਨਬੀਪੁਰ ਸਾਈਡ ਤੋਂ ਇਹ ਟਿੱਪਰ ਆ ਰਿਹਾ ਸੀ, ਜਿਸ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਕਾਰ ਨੂੰ ਔਰ ਕਾਰ ਦੇ ਵਿੱਚ ਜਿਹੜਾ ਡਰਾਈਵਰ ਸੀ ਲਖਨ, ਤਾਂ ਉਸ ਦੇ ਮਾਮੂਲੀ ਸੱਟਾਂ ਇਸ ਹਾਦਸੇ ਦੇ ਵਿੱਚ ਲੱਗੀਆਂ ਨੇ। ਔਰ ਜਦੋਂ ਟਿੱਪਰ ਚਾਲਕ ਦੇਖਦਾ ਹੈ ਕਿ ਮੌਕੇ ਦੇ ਉੱਤੇ ਵੱਡੀ ਭੀੜ ਇਕੱਠੀ ਹੋ ਗਈ ਹੈ ਤਾਂ ਉਹ ਤੁਰੰਤ ਉੱਥੋਂ ਮੌਕਾ ਦੇਖ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਲੋਕ ਇਕੱਠੇ ਹੋਏ ਨੇ, ਉਹਨਾਂ ਦੇ ਵੱਲੋਂ ਇੱਥੇ ਜਿਹੜਾ ਮੰਗ ਕੀਤੀ ਗਈ ਹੈ ਕਿ ਇੱਥੇ ਜਿਹੜਾ ਟ੍ਰੈਫਿਕ ਸਿਗਨਲ ਹੈ ਉਹ ਲਗਾਏ ਜਾਣ, ਕਿਉਂਕਿ ਚੌਰਾਹਾ ਹੋਣ ਕਰਕੇ ਇੱਥੇ ਕਈ ਹਾਦਸੇ ਵਾਪਰਦੇ ਨੇ। ਬੀਤੇ ਸਮੇਂ ਦੇ ਵਿੱਚ ਕਈ ਵੱਡੇ ਹਾਦਸੇ ਇਸ ਜਗ੍ਹਾ ਦੇ ਉੱਤੇ, ਇਸ ਰੋਡ ਦੇ ਉੱਤੇ ਵਾਪਰ ਚੁੱਕੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ, ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਜੋ ਟ੍ਰੈਫਿਕ ਸਿਗਨਲ ਨੇ ਉਹ ਇੱਥੇ ਲਗਾਏ ਜਾਣ ਤਾਂ ਜੋ ਇਸ ਤਰੀਕੇ ਦੇ ਜਿਹੜੇ ਹਾਦਸੇ ਨੇ ਉਹਨਾਂ ਤੋਂ ਬਚਾਅ ਹੋ ਸਕੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਸਾਈਡ ਤੋਂ ਟੱਕਰ ਮਾਰੀ ਗਈ ਹੈ ਫਾਰਚੂਨਰ ਕਾਰ ਨੂੰ। ਹਾਲਾਂਕਿ ਗਨੀਮਤ ਰਹੀ ਕਿ ਹਾਦਸੇ ਦੇ ਵਿੱਚ ਜਿਹੜਾ ਫਾਰਚੂਨਰ ਦਾ ਡਰਾਈਵਰ ਹੈ ਉਸ ਦੀ ਜਾਨ ਬਚ ਗਈ, ਕਿਉਂਕਿ ਥੋੜਾ ਪਿੱਛੇ ਤੋਂ ਇਹ ਜਿਹੜੀ ਟੱਕਰ ਲੱਗੀ ਹੈ ਤਾਂ ਇਸ ਤਰੀਕੇ ਦੇ ਨਾਲ ਇਹ ਟੱਕਰ ਜ਼ਿਆਦਾ ਜੇਕਰ ਤੇਜ਼ ਰਫ਼ਤਾਰ ਟਿੱਪਰ ਹੁੰਦਾ ਤਾਂ ਉਹ ਫਿਰ ਜ਼ਿਆਦਾ ਹਾਦਸਾ ਹੋ ਸਕਦਾ ਸੀ ਵੱਡਾ। ਤਾਂ ਇਹ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ ਔਰ ਟਿੱਪਰ ਦੇ ਵੱਲੋਂ ਫਾਰਚੂਨਰ ਕਾਰ ਨੂੰ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਇੱਕ ਜਿਹੜਾ ਲਖਨ ਨਾਮ ਦਾ ਵਿਅਕਤੀ ਕਾਰ ਦੇ ਵਿੱਚ ਮੌਜੂਦ ਸੀ। ਹਾਲਾਂਕਿ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਕਾਰ ਡਰਾਈਵਰ ਦੀ ਜਾਨ ਬਚਾਈ ਜਾਂਦੀ ਹੈ ਔਰ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਕ ਸਾਈਡ ਤੋਂ ਇਹ ਟੱਕਰ ਲੱਗੀ ਹੈ ਔਰ ਜਿਹੜਾ ਉਹ ਹਿੱਸਾ ਹੈ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਪਰ ਗਨੀਮਤ ਰਹੀ ਹੈ ਕਿ ਡਰਾਈਵਰ ਸੀਟ ਤੱਕ ਇਹ ਟੱਕਰ ਨਹੀਂ ਸੀ, ਕਿਉਂਕਿ ਜੇਕਰ ਡਰਾਈਵਰ ਸੀਟ ਤੱਕ ਜਿਹੜਾ ਇਹ ਐਂਟਰੀ ਕਰ ਜਾਂਦਾ ਟਿੱਪਰ, ਤਾਂ ਫਿਰ ਉਹ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਇੱਥੇ ਹੋ ਸਕਦਾ ਸੀ। ਤਾਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਟਿੱਪਰ ਦੇ ਵੱਲੋਂ ਫਾਰਚੂਨਰ ਕਾਰ ਨੂੰ ਟੱਕਰ ਮਾਰ ਦਿੱਤੀ ਗਈ। ਇਸ ਹਾਦਸੇ ਦੇ ਵਿੱਚ ਫਾਰਚੂਨਰ ਕਾਰ ਦਾ ਡਰਾਈਵਰ ਬਾਲ-ਬਾਲ ਬਚ ਗਿਆ, ਜਦੋਂ ਕਿ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤਾਂ ਮੌਕੇ ਤੇ ਜਿਹੜੇ ਮੌਜੂਦ ਸੀ ਲੋਕ, ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਲਖਣ ਆ ਜੀ। ਆਪਣੇ ਗੁਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਣ ਡਿਆ ਸੀ ਮੈਂ, ਤੇ ਉਧਰੋਂ ਆਪਣੇ ਟਰੱਕ ਆਇਆ ਬੜੀ ਸਪੀਡ 'ਚ, ਲਿਆ ਕੇ ਉੱਤੇ ਚਾੜਦਾ ਸਾਡੇ। ਅਸੀਂ ਬਿਲਕੁਲ ਸਲੋ ਸੀ, ਮੈਂ ਡਿੱਪਰ ਵੀ ਦਿੱਤਾ, ਪਰ ਉਹਨਾਂ ਟਰੱਕ ਵਾਲੇ ਨੇ ਸਿੱਧਾ ਉੱਤੇ ਲਿਆ ਕੇ ਚਾੜਿਆ ਜੀ। ਤੇ ਇੱਧਰ ਪੁਲਿਸ ਨੇ ਅੰਦਰ ਵਾੜਿਆ ਸੀ ਇਹਨੂੰ ਲਿਆ ਕੇ, ਤੇ ਮੈਨੂੰ ਬਾਹਰ ਕੋਈ ਨਹੀਂ, ਉਹਨਾਂ ਨੇ ਫਸਟ ਏਡ ਕੁਛ ਨਹੀਂ ਦਿੱਤੀ, ਤੇ ਉਹ ਦੌੜ ਵੀ ਗਿਆ ਉਹਨਾਂ ਦੇ ਕਮਰੇ ਦੇ ਵਿੱਚ ਆਪ ਹੀ। ਗੱਡੀ ਦਾ ਨੁਕਸਾਨ ਜੀ 5-6 ਲੱਖ ਦਾ, 50 ਲੱਖ ਦੀ ਗੱਡੀ ਆ ਜੀ ਫੋਰਚੂਨਰ। ਸਾਰੀ ਅੱਗੋਂ ਪੂਰੀ ਟੁੱਟ ਗਈ ਜੀ।
ਇਹ ਤਾਂ ਮੈਂ ਤੁਹਾਨੂੰ ਅੱਜ ਜਿਹੜਾ ਐਕਸੀਡੈਂਟ ਹੋਇਆ ਤੁਸੀਂ ਵੇਖਿਆ ਕਿ ਇੱਕ ਇਹਦੇ ਨਾਲ ਨਾਲ ਹੀ ਇੱਕ ਹੋਰ ਐਕਸੀਡੈਂਟ ਹੋ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਫੋਰਚੂਨਰ ਗੱਡੀ ਲਖਨ ਨਾਂ ਦਾ ਵਿਅਕਤੀ, ਇੱਕ ਮੁੰਡਾ ਨੌਜਵਾਨ, ਉਹ ਲੈ ਕੇ ਬਟਾਲੇ ਨੂੰ ਜਾ ਰਿਹਾ ਸੀਗਾ, ਵਿਆਹ ਸ਼ਾਦੀ ਸੀ। ਔਰ ਦੂਸਰੀ ਸਾਈਡ ਤੋਂ ਜਿਹੜਾ ਕੋਰੀਡੋਰ ਰੋਡ ਹੈਗਾ, ਉਧਰੋਂ ਇੱਕ ਟਿੱਪਰ ਆ ਰਿਹਾ, ਦੋਨਾਂ ਦੀ ਆਪਸ ਵਿੱਚ ਜਿਹੜੀ ਹੈ ਇਹ ਟੱਕਰ ਹੋਈ ਹੈ, ਜਿਹਦੇ ਵਿੱਚ ਫੋਰਚੂਨਰ ਦਾ ਭਾਰੀ ਨੁਕਸਾਨ ਹੋਇਆ। ਮੈਂ ਸਮਝਦਾ ਕਿ ਲਗਭਗ ਜਿਹੜਾ 5-6 ਲੱਖ ਰੁਪਏ ਦਾ ਉਹਨਾਂ ਦਾ ਜਿਹੜਾ ਫੋਰਚੂਨਰ ਦਾ ਨੁਕਸਾਨ ਹੋਇਆ, ਨਵੀਂ ਗੱਡੀ ਸੀ। ਔਰ ਮੈਂ ਖਾਸ ਕਰਕੇ ਪਿਛਲੇ ਟਾਈਮ ਦੇ ਵਿੱਚ ਵੀ, ਮੈਂ ਹੀ ਨਹੀਂ ਸਗੋਂ ਬਹੁਤ ਸਾਰੇ ਸਾਡੇ ਭਰਾ ਇਹ ਜਿਹੜੇ ਹੈਗੇ ਮੀਡੀਆ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇਸ ਗੱਲ ਨੂੰ ਟਾਈਮ ਟੂ ਟਾਈਮ ਜਿਹੜੇ ਚੱਕਦੇ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਬਾਰ-ਬਾਰ ਐਕਸੀਡੈਂਟ ਹੋ ਰਹੇ ਨੇ, ਬਹੁਤ ਸਾਰੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਨੇ, ਕਈ ਜਾਨਾਂ ਦੇ ਵੀ ਨੁਕਸਾਨ ਹੋਏ ਨੇ, ਬਹੁਤ ਸਾਰੇ ਐਕਸੀਡੈਂਟਾਂ ਦੇ ਵਿੱਚ ਭਾਰੀ ਚੋਟਾਂ ਵੀ ਕਈਆਂ ਦੇ ਲੱਗੀਆਂ। ਸੋ ਸਮੇਂ-ਸਮੇਂ ਦੇ ਮੁਤਾਬਕ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਡਿਮਾਂਡ ਕੀਤੀ ਕਿ ਇੱਥੇ ਟ੍ਰੈਫਿਕ ਸਿਗਨਲ ਜਿਹੜਾ ਲੱਗਣਾ ਚਾਹੀਦਾ। ਇੱਥੇ ਭਾਰੀ ਟ੍ਰੈਫਿਕ ਸਿਗਨਲ ਦੀ ਜਿਹੜੀ ਆ ਡਿਮਾਂਡ ਹੈਗੀ, ਕਿਉਂਕਿ ਬਾਰ-ਬਾਰ ਲੋਕਾਂ ਦੇ ਨੁਕਸਾਨ ਹੋ ਰਹੇ ਨੇ, ਭਾਰੀ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ, ਇੱਥੋਂ ਤੱਕ ਕਿ ਜਾਨਾਂ ਵੀ ਜਾ ਸਕਦੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਵੀ ਇਹ ਆਪਣੇ ਮਾਨ ਸਰਕਾਰ ਜਿਹੜੀ ਆ ਮੌਜੂਦਾ ਸਰਕਾਰ ਸਾਡੀ, ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਸ ਜਿਹੜਾ ਇਹ ਬੱਬਰੀ ਨਾਕਾ ਹੈਗਾ ਮਸੀਹ ਚੌਂਕ, ਇਸ ਜਗ੍ਹਾ ਦੇ ਉੱਤੇ ਟ੍ਰੈਫਿਕ ਸਿਗਨਲ ਜਿਹੜਾ ਲਵਾ ਕੇ ਤੇ ਲੋਕਾਂ ਦੀ ਸੁੱਖ ਸੁਵਿਧਾ ਦੇ ਕੇ, ਸਹੂਲਤ ਦੇ ਕੇ ਲੋਕਾਂ ਨੂੰ ਟ੍ਰੈਫਿਕ ਸਿਗਨਲ ਦੇ ਬੰਧਨ ਦੇ ਵਿੱਚ ਬੰਨਿਆ ਜਾਵੇ, ਤਾਂ ਜੋ ਵੱਡੇ ਲੈਵਲ ਤੇ ਜਿਹੜੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨਾਂ ਤੋਂ ਬਚਿਆ ਜਾ ਸਕੇ।
ਮੈਂ ASI Satwinder ਮਸੀਹ, ਬੱਬਰੀ ਨਾਕਾ ਹਾਈਟੈਕ ਬਾਈਪਾਸ। ਇੱਕ ਟਿੱਪਰ ਆ ਰਹੀ ਕਲਾਨੌਰ ਸਾਈਡ ਤੋਂ, ਗੁਰਦਾਸਪੁਰ ਸਾਈਡ ਤੋਂ ਆ ਰਹੀ ਫਾਰਚੂਨਰ ਗੱਡੀ, ਦੋਵੇਂ ਮੈਂ ਮੌਕੇ ਤੇ ਇਲਾਕੇ ਤੇ ਖੜਾ ਸੀ, ਟੱਕਰ ਹੋ ਗਈ ਆ। ਜਦੋਂ ਮੈਂ ਜਾ ਕੇ ਵੇਖਿਆ ਮੁੰਡੇ ਨੂੰ, ਗੱਡੀ ਵਾਲੇ ਕਾਰ ਵਾਲੇ ਨੂੰ, ਕਾਰ ਦਾ ਨੁਕਸਾਨ ਜ਼ਿਆਦਾ ਹੋ ਗਿਆ ਫਾਰਚੂਨਰ ਦਾ। ਉਹਨੂੰ ਫਸਟ ਦਵਾਈ ਆਪਾਂ, ਤਕਰੀਬਨ ਠੀਕ ਆ, ਬਚਾਅ ਵਾਲਾ, ਸੱਟ ਨਹੀਂ ਕੋਈ ਗੱਲ ਲੱਗੀ, ਕੋਈ ਸੱਟ ਨਹੀਂ ਲੱਗੀ ਕੋਈ ਵੀ। ਜਿਹੜਾ ਡਰਾਈਵਰ ਸੀ ਟਿੱਪਰ ਵਾਲਾ, ਉਹ ਮੈਂ ਫੜ ਲਿਆ ਸੀ, ਭਾਲਿਆ ਸੀ ਕੋਲ। ਜਦੋਂ ਮੈਂ ਅੰਦਰ ਬੰਦ ਰੱਖਿਆ ਕਰਕੇ ਅੰਦਰ ਰੱਖਿਆ ਇਹਨੂੰ ਮੈਂ, ਉਹ ਜਦੋਂ ਸਾਰੇ ਬੰਦੇ ਵੇਖ ਕੇ ਤੇ ਉਹ ਡਰਦਾ ਨਾ ਕੋਈ ਟੁੰਡੀ ਪਿੱਛੇ ਖੋ ਕੇ ਭੱਜ ਗਿਆ। ਆਈਓ ਆ ਗਏ ਨੇ ਥਾਣੇ ਤੋਂ, ਉਹ ਕਰਦੇ ਜੀ ਕਾਰਵਾਈ।
ਮੇਰਾ ਨਾਮ ਲਖਣ ਆ ਜੀ, ਆਪਣੇ ਗੁਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਣ ਡਿਆ ਸੀ ਮੈਂ ਤੇ।